ਮੈਨੂੰ ਸਰਵੇਇਕੰਨ ਦਾ ਮਾਈਗਰੇਨ ਔਰ ਵੀ ਕਿਤਾ ਗੈਸ ਬਣ ਚੱਲੀ ਪੇਟਸ ਕਾਫੀ ਬਿਮਾਰੀਆਂ ਹੈ ਕਿੰਨੇ ਕ ਟਾਈਮ ਤੁਸੀਂ ਪੰਜੇ ਪ੍ਰੋਬਲਮ ਇਹ ਹੋ ਗਈ ਮੈਨੂੰ 20-25 ਸਾਲ ਤੋਂ ਹੀ ਕਾਫੀ ਦਿਨ ਤੋਂ ਹੀ ਓਕੇ 20-25 ਸਾਲਾਂ ਤੋਂ ਪ੍ਰੋਬਲਮ ਸੀ ਕਿੰਨੀਆਂ ਕ ਦਵਾਈਆਂ ਦੂਈਆਂ ਲਈਆਂ ਤੁਸੀਂ ਨੇ ਦਵਾਈਆਂ ਬਹੁਤ ਜ਼ਿਆਦਾ ਮਣੀ ਓਕੇ ਦਵਾਈ ਲੈ ਕੇ ਵੀ ਠੀਕ ਹੋ ਜਾਂਦੀ ਕਿ ਨਹੀਂ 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 ਫਿਰ ਤੇ ਇੰਜੈਕਸ਼ਨ ਹੀ ਲਾਉਣਾ ਪੈਂਦਾ ਜੇ ਮਾਈਗਰੇਨ ਹੋ ਗਿਆ ਜਦੋਂ ਛੜ ਗਿਆ ਤੇ ਹਫਤਾ ਹਫਤਾ ओके okay. एक हफ्ता रेगुलर यो पोजीशन ਚੱਲੀ ਜਾਂਦੀ ਈਕੇ ਲਵਾ ਕੇ ਵੀ ਠੀਕ ਨਹੀਂ ਹੁੰਦੀ ਸੀ ਈਕੇ ਲਵਾ ਕੇ ਥੋੜਾ ਜਿਹਾ ਅਸਰ ਪੈਂਦਾ ਫਿਰ ਉਦਾਂ ਹੀ ਫਿਰ ਉਹੀ ਹਾਲ ਹੋ ਜਾਂਦਾ ਲਗਾਤਾਰ ਹੀ ਲਗਾਤਾਰ ओके ओके ਮਲ ਦਵਾਈਆਂ ਬਹੁਤ ਖਾਦੀਆਂ ਸਰਵਾਈਕਲ ਦੀ ਕਿਨਿੰਗ ਪ੍ਰੋਬਲਮ ਸੀ ਬਹੁਤ ਜ਼ਿਆਦਾ ਹੀ ਸਰਵਾਈਕਲ ਦੀ ਪ੍ਰੋਬਲਮ ਜਿਵੇਂ ਤੇਜਾਬ ਗੈਸ ਦੀ ਤਕਾਬੜ ਦੀ ਗੈਰੀ ਸੀ ਸਾਰਾ ਕੁਝ ਠੀਕ ਹੋ ਜਾਂਦਾ ਮੇਰਾ ਪਹਿਲਾਂ ਕੰਮ ਕੁੰਮ ਕਰਨ ਚ ਕੀ ਸਥਿਤੀ ਸੀ ਤੁਹਾਡੀ ਪਹਿਲਾਂ ਵੀ ਬਹੁਤ ਥੋੜਾ ਜਿਹਾ ਕੰਮ ਕਰਕੇ ਥੱਕ ਜਾਣਾ ਹੁਣ ਤਾਂ ਮੈਂ ਬਹੁਤ ਜ਼ਿਆਦਾ ਕੰਮ ਕਰਦਾ ਹੁਣ ਸਾਰੇ ਕੰਮ ਸਾਂਭ ਲਿਆ ਹੁਣ ਕੋਈ ਦਿੱਕਤ ਨਹੀਂ ਹਾਂਜੀ ਓਕੇ ਵੀਰ ਜੀ ਤੁਹਾਡਾ ਨਾਮ ਕੀ ਕੰਮ ਕਰਦੇ ਰਹੇ ਆਪਾਂ ਵੀਰ ਜੀ ਮੇਰਾ ਨਾਮ ਕੈਪਟਨ ਬਲਬੀਰ ਸਿੰਘ ਐਕਸ ਆਰਮੀ ਚੋਰ ਕਰਮਾਡਾ ਹੈ ਜੀ ਅੱਛਾ ਜੀ ਇਹ ਮੇਰੀ ਵਾਈਫ ਆ ਜਿਹਨੂੰ ਖਾਸ ਕਰਕੇ ਸਰਵਾਈਕਲ ਔਰ ਮਾਈਗਰੇਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ ओके तकरीबन दूसरे तीसरे दिन मेनू ना यही प्रॉब्लम रखनी कि मेनू माइग्रेन सिर दर्द मेरे सर वेकल ਨਾਲ ਪੂਰੀ ਆ ਪਿਸ਼ਮ ਗਰਦਨ ਪੂਰੀ ਜਗੜੀ ਪਈ ਹੈ ਠੀਕ ਹੈ ਜੀ ਤੇ ਮਲ ਦੂਜੇ ਤੀਜੇ ਦਿਨ ਪ੍ਰੋਬਲਮ ਆ ਜਾਂਦੀ ਜੀ ਜੀ ਦਿਨ ਪ੍ਰੋਬਲਮ ਆ ਜਾਂਦੀ ਤੁਹਾਨੂੰ ਤਾਂ ਦਵਾਈਆਂ ਵੀ ਫ੍ਰੀ ਹੁੰਦੀਆਂ ਨੇ ਸਾਰੀਆਂ ਸਰਵਿਸ ਕਰਕੇ ਹੈ ਨਾ ਜੀ ਸਾਰਾ ਦਵਾਈਆਂ ਤਾਂ ਫ੍ਰੀ ਹੁੰਦੀਆਂ ਪਰ ਉਹ ਦਵਾਈਆਂ ਕੋਈ ਜ਼ਿਆਦਾ ਅਸਰ ਨਹੀਂ ਕਰਦੀਆਂ ਹੂੰ ਉਈ ਉਹਨਾਂ ਦੋਨਾਂ ਦਾ ਜਿਆਦਾ ਬੈਨੀਫੀਟ ਨਹੀਂ ਮਤਲਬ 20 ਸਾਲਾਂ ਤੋਂ ਪੂਰੇ ਤੁਸੀਂ ਸਾਧਨ ਤਾਂ ਵਰਤੇ ਹੋਣੇ ਸੈੱਟ ਕਰਨ ਵਾਸਤੇ ਅਸੀਂ ਨਾਰਮਲ ਮੈਡੀਸਿਨ ਹਰ ਮੈਡੀਕਲ ਸਟੋਰ ਤੇ ਜਾ ਕੇ ਦੱਸ ਕੇ ਲਈਆਂ ਜਾਂ ਜਿਵੇਂ ਜਿਵੇਂ ਸਾਨੂੰ ਪਹਿਲੇ ਦੱਸਿਆ ਵੀ ਪਾਣੀ ਜਗਾ ਦੇ ਮਾਈਗਰੇਨ ਦੀ ਦਵਾਈ ਮਿਲਦੀ ਹੈ ਕਿਸ ਹਾਰਪੁਰ ਦੇ ਲਾ ਕੇ ਕੋਈ ਮਤਲਬ ਬਹੁਤ ਵਰਤੀਆਂ ਕੋਈ ਫਰਕ ਨਹੀਂ ਪਿਆ ਜਿਵੇਂ ਆਪਣਾ ਤੁਸੀਂ ਅੱਜ 50 ਦੰਦੇ ਆਸ-ਪਾਸ ਹੋ ਗਏ ਵਰਤੇ ਨੂੰ ਅੱਜ ਵੀ ਜਿਵੇਂ ਤੁਹਾਨੂੰ ਮਾਈਗਰੇਨ ਸੀ ਕਿਵੇਂ ਫੁੱਲ ਓਕੇ ਹੈ ਜੋ ਵੀ ਹਾਂਜੀ ਠੀਕ ਆ ਹੁਣ ਤੁਹਾਨੂੰ ਕੋਈ ਟੀਕਾ ਡੁਕਾ ਲਵਾਣਾ ਪਿਆ ਨਹੀਂ ਹੋਣੀ ਕੋਈ ਚੀਜ਼ ਕੋਈ ਸਰਵਾਈਕਲ ਸੀ ਜਿਵੇਂ ਉਹ ਵੀ ਓਕੇ ਹੈ ਜੀ ਵੀ ਡਾਕਟਰ ਤੇ ਜਾਨੀ ਉਹ ਵੀ ਮੈਨੂੰ ਮਜ਼ਾਕ ਕਰਦੀ ਕਿ ਅੱਜ ਕੀ ਹੋ ਗਿਆ ਤੁਹਾਨੂੰ ਅੱਜ ਕੀ ਹੋ ਗਿਆ ਫਿਰ ਇਸ ਕਰਕੇ ਮੈਂ ਡਾਕਟਰ ਵੀ ਚੇਂਜ ਕਰਦੀ ਕਰਦੀ ਹੁੰਦਾ ਹੀ ਆ ਬਾਂਜੀ ਵੀ ਮੇਰੀ ਬੇਇੱਜ਼ਤੀ ਹੁੰਦੀ ਵੀ ਹਾਂ ਮਾਈਕ ਨੇ ਬਹੁਤ ਤਾਂ ਕੀਤਾ ਸਰ ਕਈ ਵਾਰੀ ਮੈਂ ਉਹ ਡਾਕਟਰ ਸਾਹਿਬ ਕੋ ਲੈ ਜਾਂਦਾ ਜਦੋਂ ਮੈਗਨ ਕਰਕੇ ਜਾਂ ਸਰਕਲਰ ਉਹਨੇ ਪਹਿਲੇ ਪਸਾਨ ਲਿਆ ਉਹ ਕਹਿੰਦਾ ਸਾਡਾ ਪੱਕਾ ਗਾਹਕ ਆ ਗਿਆ ਅੱਛਾ ਜੀ ਮੈਂ ਵੀ ਉਹਨੂੰ ਕਹਣਾ ਮੈਂ ਜਾ ਕੇ ਉਹ ਚਾਹੀਦੀ ਦਵਾਈ ਤਿਆਰ ਕਰ ਉਹ ਦੂਜੇ ਤੀਜੇ ਨਹੀਂ ਪੱਕਾ ਗਾਹਕ ਨਾ ਬਣਾਓ ਪੱਕਾ ਗਾਹਕ ਨਾ ਬਣਾਓ ਤੇ ਇਹਦੇ ਸਾਡੀ ਛੋ ਉਹ ਕੋਣ ਜੀ ਦੀ ਗੱਲ ਹਾਂ ਜੀ ਪਰ ਮੈਨੂੰ ਮਜਾ ਆ ਗਈ ਜੀ ਸਮਝਦੇ ਜੀ ਪਰ ਜਿਹਨੂੰ ਪ੍ਰੋਬਲਮ ਹੈ ਉਹਨੇ ਤੇ ਜਾ ਕੇ ਦਵਾਈ ਲੜ ਬਹੁਤ ਤੰਗ ਹੈ ਪੰਜ ਜਿਵੇਂ ਤੁਸੀਂ ਮੰਨ ਲਓ ਸਟਾਰਟ ਕੀਤਾ ਇੱਕ ਵਾਰ ਤਾਂ ਅਗਲਾ ਜਿਵੇਂ 20 ਸਾਲ ਤੋਂ ਅੱਕੇ ਬੈਠੇ ਸੀ ਵਿਸ਼ਵਾਸ ਮਸਾ ਹੀ ਬਣਿਆ ਹੋਣਾ ਤੁਹਾਡਾ ਹਨਾ ਹਾਂ ਜੀ ਹਾਂ ਜੀ ਹਾਂ ਜੀ ਵਿਸ਼ਵਾਸ ਨਹੀਂ ਇਹ ਸੋਚ ਕੇ ਲਿਆ ਤੁਸੀਂ ਵੀ ਪਹਿਲੇ 50 ਨੂੰ ਦੇਖ ਲਓ ਵੀ ਜੇ ਠੀਕ ਇਹ ਚੋਕ ਨਹੀਂ ਭਾਈ ਮੈਂ ਕੋਈ ਚੀਜ਼ਾਂ 'ਤੇ ਵਿਸ਼ਵਾਸ ਨਹੀਂ ਕਰਦਾ ਸਾਡੇ ਮਿਸਤਰੀ ਗੁਰਮੀਤ ਸਿੰਘ ਆ ਹਾਂਜੀ ਉਹਨਾਂ ਨੇ ਸਾਨੂੰ ਪੂਰੀ ਮਾਲਿਆ ਉਹਨਾਂ ਨੇ ਕਿਹਾ ਵੀ ਮੈਂ ਵਰਤਿਆ ਉਹਨਾਂ ਨੇ ਤੁਹਾਨੂੰ ਕੀਤਾ ਸੀ ਇਹ ਪ੍ਰੋਡਕਟ ਔਰ ਉਹਨਾਂ ਨੇ ਪੂਰੀ ਸਾਨੂੰ ਜਾਣਕਾਰੀ ਦਿੱਤੀ ਵੀ ਤੁਸੀਂ ਮੇਰੇ ਵਿਸ਼ਵਾਸ ਦੇ ਉੱਤੇ ਹਾਂ ਉਹ ਵੀ ਤੁਸੀਂ ਇਹਨੇ ਪਹਿਲਾਂ ਉਹਦੀ ਵੀ ਘਰਾਂ ਹੀ ਠੀਕ ਹੋਈ ਸੀ ਤੁਸੀਂ ਇਹਨੇ ਪੈਸੇ ਡਾਕਟਰ ਨੂੰ ਬਹੁਤ ਜ਼ਿਆਦਾ ਦੇਰੇ ਜੇ ਸਰ ਲੰਬੀ ਹੋ ਜੂ ਵੀਡੀਓ ਚਲੋ ਬਾਕੀ ਫਿਰ ਬਣਾਵਾਂਗੇ ਕਿਤੇ ਜਿਵੇਂ ਲੱਖਾਂ ਹੀ ਪਰਿਵਾਰ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ ਕੀ ਸਲਾਹ ਦੇਣਾ ਚਾਹੋਗੇ ਉਪਰਵਾਰਾਂ ਨੂੰ ਤੁਸੀਂ ਬੋਡੀ ਸਰਵਿਸ ਬਾਰੇ ਵਰਤਣਾ ਚਾਹੀਦਾ ਮੈਂ ਤਾਂ ਇਹ ਜਿਹਦਾ ਦਵਾਉਂਗਾ ਸਾਰੇ ਪਰਿਵਾਰ ਨੂੰ ਕਿ ਜਿਨ੍ਹਾਂ ਨੂੰ ਵੀ ਇਹ ਪ੍ਰੋਬਲਮ ਹੈ ਖਾਸ ਕਰਕੇ ਸਰਕਲ ਮਾਈਗਰੇਨ ਜਾਂ ਪੇਟ ਗੈਸ ਦੀ ਉਹ ਇਹ ਬੋਡੀ ਸਰਵਿਸ ਪੈਕ ਜਰੂਰ ਲੈਣ ਮੇਰੀ ਫੈਮਿਲੀ ਨੂੰ ਮੈਂ ਤਾਂ ਜਦੋਂ ਦਾ ਨੂੰ ਫੈਰਸ ਪੈਕ ਦੇ ਰਿਹਾ ਉਹਨਾਂ ਦੇ ਬਹੁਤ ਜ਼ਿਆਦਾ ਅਹਿ ਸਹੀ ਹੈ ਘਰ ਦਾ ਮਾਹੌਲ ਹੀ ਚੇਂਜ ਹੋ ਗਿਆ ਜੀ ਥੈਂਕ ਯੂ ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ